Punjabi ਗੀਤਕਾਰਾਂ ਅਤੇ ਗਾਇਕਾਂ ਨੂੰ ਪਸੰਦ ਕਰਨ ਵਾਲੇ ਲੋਕ ਰੁਪਿੰਦਰ ਹਾਂਡਾ ਨੂੰ ਵੀ ਜ਼ਰੂਰ ਜਾਣਦੇ ਹੋਣਗੇ। ਜਾਣਨ ਵੀ ਕਿਉਂ ਨਾ, Punjabi ਸੱਭਿਆਚਾਰ ਦੀ ਝੋਲੀ ਵਿੱਚ ਅਨੇਕਾਂ ਹੀ ਗੀਤ ਹਾਂਡਾ ਵੱਲੋਂ ਪਾਏ ਗਏ ਨੇ। ਪਰ ਹੁਣ ਫੇਸਬੁੱਕ ਦੇ ਉੱਤੇ ਰੁਪਿੰਦਰ ਹਾਂਡਾ ਆਪਣੀ ਇੱਕ ਪੋਸਟ ਦੇ ਕਾਰਨ ਕਾਫੀ ਚਰਚਾ 'ਚ ਹੈ। ਦਰਅਸਲ ਰੁਪਿੰਦਰ ਹਾਂਡਾ ਵੱਲੋਂ ਆਪਣੇ ਇੱਕ ਨਵੇਂ ਗੀਤ ਦੀ ਪ੍ਰਮੋਸ਼ਨ ਦੇ ਲਈ ਇੱਕ ਪੋਸਟ ਫੇਸਬੁੱਕ ਤੇ ਪਾਈ ਜਾਂਦੀ ਹੈ, ਜਿਸ ਦੀ ਕੈਪਸ਼ਨ ਵਿੱਚ ਜੋ Punjabi ਸ਼ਬਦਾਵਲੀ ਲਿਖੀ ਗਈ ਹੈ, ਉਸ ਨੂੰ ਵੇਖ ਕੇ ਤਾਂ ਤੁਸੀਂ ਇਹੀ ਕਹੋਗੇ ਕਿ ਰੁਪਿੰਦਰ ਹਾਂਡਾ ਦਾ Punjabi 'ਚ ਹੱਥ ਕੁਝ ਤੰਗ ਹੈ ਅਤੇ ਅਜਿਹੀ Punjabi ਤੋਂ ਤਾਂ ਰੱਬ ਹੀ ਬਚਾਏ। ਰੁਪਿੰਦਰ ਹਾਂਡਾ ਨੇ ਆਪਣੀ ਪੋਸਟ ਵਿੱਚ Punjabi ਭਾਸ਼ਾ ਦਾ ਕਾਫੀ ਜਲੂਸ ਕੱਢਿਆ, ਜਿਸ ਨੂੰ ਵੇਖ ਕੇ ਲੋਕਾਂ ਨੇ ਹੁਣ ਰੁਪਿੰਦਰ ਹਾਂਡਾ ਦਾ ਜਲੂਸ ਕੱਢ ਦਿੱਤਾ ਹੈ, ਕਿਉਂਕਿ ਕੈਪਸ਼ਨ ਵਿੱਚ ਜੋ ਸ਼ਬਦਾਵਲੀ ਵਰਤੀ ਗਈ ਹੈ, ਉਸ ਦੀਆਂ ਲਗਾ ਮਾਤਰਾ ਨੂੰ ਦੇਖ ਕੇ ਲੋਕ ਕਾਫੀ ਹੈਰਾਨ ਵੀ ਹੋ ਰਹੇ ਨੇ। ਲੋਕਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਇਸ ਤੇ ਹੱਸਿਆ ਜਾਵੇ ਜਾਂ ਫਿਰ ਰੋਸ ਮਨਾਇਆ ਜਾਵੇ। ਰੁਪਿੰਦਰ ਹਾਂਡਾ ਲਿਖਦੇ ਨੇ, ਸਤਿ ਸ੍ਰੀ ਅਕਾਲ। ਇੱਥੇ ਵੀ ਸਤਿ ਸ੍ਰੀ ਅਕਾਲ ਦੇ ਸਪੈਲਿੰਗ ਕੁਝ ਗਲਤ ਨੇ। ਸਤਿ ਸ੍ਰੀ ਅਕਾਲ ਜੀ, ਹਮੇਸ਼ਾ ਦੀ ਤਰ੍ਹਾਂ ਕੋਸ਼ਿਸ਼ ਕੀਤੀ ਕਿ ਇਸ ਵਾਰ ਵੀ ਤੁਹਾਡੇ ਸਭ ਲਈ ਇੱਕ ਪਰਿਵਾਰਕ ਗੀਤ ਬਣਾਇਆ ਜਾਏ। ਸੋ ਹਰ ਘਰ ਦੀ ਕਹਾਣੀ, ਜਿਨ੍ਹਾਂ ਦੇ ਹਾਣੀ ਘਰ ਤੋਂ ਬਾਹਰ ਕਮਾਈ ਲਈ ਜਾਂਦੇ ਨੇ ਤੇ ਉਹਦੀ ਉਡੀਕ ਵਿੱਚ ਕੇ ਕੇ ਸੋਚਦੀ ਆ। ਉਮੀਦ ਹੈ ਪਸੰਦ ਕਰੋਗੇ। ਲਾਈਨਾਂ ਭਾਵੇਂ ਚਾਰ ਕੋਈ ਨੇ, ਪਰ ਇਹਨਾਂ ਚਾਰ ਸਤਰਾਂ ਦੇ ਵਿੱਚ ਜੋ Punjabi ਦਾ ਜਲੂਸ ਰੁਪਿੰਦਰ ਹਾਂਡਾ ਵੱਲੋਂ ਕੱਢਿਆ ਗਿਆ, ਉਸ ਦੇ ਨਾਲ ਰੁਪਿੰਦਰ ਹਾਂਡਾ ਦਾ ਜਲੂਸ ਤਾਂ ਨਿਕਲਣਾ ਹੀ ਸੀ। ਸੋ ਇਸ ਵਿਰੋਧ ਤੋਂ ਬਾਅਦ ਹੁਣ ਵੇਖਣਾ ਹੋਵੇਗਾ ਕਿ ਰੁਪਿੰਦਰ ਹਾਂਡਾ ਵੱਲੋਂ ਇਸ ਨੂੰ ਦਰੁਸਤ ਕੀਤਾ ਜਾਂਦਾ ਹੈ ਜਾਂ ਫਿਰ ਇਹ ਸਤਰਾਂ ਐਵੇਂ ਹੀ ਚੱਲਦੀਆਂ ਨੇ। ਫਿਲਹਾਲ ਲੋਕਾਂ ਵੱਲੋਂ ਤਾਂ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਹਾਂਡਾ ਸਾਹਿਬਾ, ਜੇ ਖੁਦ ਨੂੰ Punjabi ਨਹੀਂ ਆਉਂਦੀ ਸੀ ਤਾਂ ਕਿਸੇ ਜਵਾਕ ਦੇ ਕੋਲੋਂ ਲਿਖਵਾ ਲੈਣੀ ਸੀ। ਸੋ ਇਸ ਵਿਰੋਧ ਤੋਂ ਬਾਅਦ ਰੁਪਿੰਦਰ ਹਾਂਡਾ ਅਗਾਂਹ ਤੋਂ ਧਿਆਨ ਜ਼ਰੂਰ ਰੱਖਣਗੇ। ਸ਼ਾਇਦ Punjabi ਲਿਖਣ ਵਾਲੇ ਦੀ ਹੁਣ ਨੌਕਰੀ ਵੀ ਲੱਗ ਜਾਏ। Bureau report, Punjabi Lok Channel.